ਮੈਂ ਅਕਸਰ ਪਹਿਲਾਂ ਛੋਟੀਆਂ ਕਰੰਸੀਆਂ ਇਕੱਠੀਆਂ ਕਰਦਾ ਹੁੰਦਾ ਸੀਗਾ ਜੀ, ਪੰਜ ਪੈਸੇ, ਦਸ ਪੈਸੇ, ਇੱਕ ਪੈਸੇ, ਦੋ ਪੈਸੇ, ਤਿੰਨ ਪੈਸੇ।
ਜੀ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਮੈਨੂੰ ਸ਼ੌਂਕ ਜਿਹੜਾ ਜਾਗਣਾ, ਫਿਰ ਮੁਗਲ ਲਏ, ਪਰਸ਼ੀਅਨ ਲਏ, ਹੋਰ ਸਿੱਕੇ ਜਿਵੇਂ ਕਾਪਰ ਦੇ ਆ ਗਏ, ਚਾਂਦੀ ਦੇ ਆ ਗਏ, ਇੱਦਾਂ ਸ਼ੁਰੂ ਕਰਨੇ।
ਹੂੰ
ਦੋ ਸੌ ਦਸ ਕੰਟਰੀ ਦੇ ਸਿੱਕੇ ਨੇ ਜੀ ਇਹ ਜਿਹੜੇ ਤੁਹਾਨੂੰ ਦਿਖਾਏ, ਨੋਟ ਦਿਖਾਏ ਨੇ, ਇਹ ਫਿਫਟੀ ਫਿਫਟੀ ਨਾਈਨ ਕੰਟਰੀ ਨੇ ਜੀ ਅਤੇ ਵਨ ਫਿਫਟੀ ਨੋਟ ਨੇ ਜੀ।
ਜੀ। ਕਿਆ ਬਾਤ ਹੈ!
ਆਹ ਇੱਕ ਆਪਣੇ ਕੋਲ ਯੂਗੋਸਲਾਵੀਆ ਦਾ ਨੋਟ ਹੈ ਜਿਹੜਾ ਵਾ ਪੰਜ ਅਰਬ ਰੁਪਏ ਦਾ ਜੀ।
ਤੇ ਇਹ ਲੱਖ ਦਾ ਹੈ?
ਹਾਂਜੀ, ਇੱਕ ਲੱਖ ਦਾ ਨੋਟ ਹੈ ਜੀ।
ਸੱਤ ਸੌ ਪਚਾਸੀ ਤੇ ਸੱਤ ਸੌ ਛਿਆਸੀ, ਇਹ ਇਕੱਲੇ ਇੱਕ ਨਹੀਂ ਹੈਗੇ। ਇਹ ਜਿੰਨੇ ਵੀ ਤੁਸੀਂ ਆ ਦੇਖੋਗੇ ਨਾ, ਆ ਸਟਾਰਟਿੰਗ ਦੇ ਵਿੱਚ ਤੇ ਐਂਡਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰਿਆਂ ਦਾ ਸੇਮ ਹੀ ਨੰਬਰ ਹੈ।
ਇਹ ਦਸ ਲੱਖ ਨੋਟਾਂ ਦੇ ਵਿੱਚੋਂ ਇੱਕ ਨੋਟ ਨਿਕਲਦਾ ਜੀ।
ਹੂੰ
ਇਹ ਪੈਂਤੀ ਕਰੋੜ ਨੋ ਨੋਟਾਂ ਦੇ ਵਿੱਚੋਂ ਇਹ ਨੋਟ ਨਿਕਲੇ ਹੋਏ ਨੇ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਅੱਜ ਦੇ ਟਾਈਮ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਪੈਸਿਆਂ ਦੀ ਤਾਂ ਪੈਸਿਆਂ ਦਾ ਮੁੱਲ ਬਹੁਤ ਜ਼ਿਆਦਾ ਹੈ, ਪਰ ਅੱਜ ਸਾਡੇ ਨਾਲ ਇੱਕ ਇੱਦਾਂ ਦੇ ਸਰਦਾਰ ਜੀ ਮੌਜੂਦ ਨੇ ਜਿਨ੍ਹਾਂ ਕੋਲ ਪੈਂਹਠ ਹਜ਼ਾਰ ਸਿੱਕੇ, ਡਾਲਰ, ਯਾਨੀ ਕਿ ਮੁਗਲ ਸ਼ਾਸਨ ਕਾਲ ਤੋਂ ਲੈ ਕੇ ਅੱਜ ਤੱਕ ਦੀ ਜਿੰਨੀ ਵੀ ਕਰੰਸੀ ਆਈਆਂ ਨੇ ਉਹ ਸਾਰੇ ਉਹਨਾਂ ਕੋਲ ਮੌਜੂਦ ਨੇ। ਬਹੁਤ ਕਲੈਕਸ਼ਨ ਇਹਨਾਂ ਨੇ ਰੱਖੀ ਹੋਈ ਹੈ, ਇੱਕ ਸ਼ੌਂਕੀਆ ਤੌਰ ਤੇ ਰੱਖੀ ਹੋਈ ਹੈ ਤੇ ਅੱਜ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਸ ਤਰੀਕੇ ਨਾਲ ਤੁਸੀਂ ਇਹ ਕਲੈਕਸ਼ਨ ਜਿਹੜੀ ਹੈ ਕਲੈਕਟ ਕੀਤੀ ਹੈ, ਕਿੱਦਾਂ ਸ਼ੌਂਕ ਪਿਆ, ਕਿਵੇਂ ਇੱਕ ਇੱਕ ਚੀਜ਼ ਜਿਹੜੀ ਹੈ ਤੁਸੀਂ ਜਾ ਜਾ ਕੇ ਜਾਂ ਫਿਰ ਤੁਸੀਂ ਕਿਸ ਤਰੀਕੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਇਕੱਠੀ ਕੀਤੀ ਹੋਈ ਹੈ?
ਮੈਂ ਅਕਸਰ ਪਹਿਲਾਂ ਛੋਟੀਆਂ ਕਰੰਸੀਆਂ ਇਕੱਠੀਆਂ ਕਰਦਾ ਹੁੰਦਾ ਸੀਗਾ ਜੀ, ਪੰਜ ਪੈਸੇ, ਦਸ ਪੈਸੇ, ਇੱਕ ਪੈਸੇ, ਦੋ ਪੈਸੇ, ਤਿੰਨ ਪੈਸੇ।
ਜੀ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਮੈਨੂੰ ਸ਼ੌਂਕ ਜਿਹੜਾ ਜਾਗਣਾ, ਫਿਰ ਮੁਗਲ ਲਏ, ਪਰਸ਼ੀਅਨ ਲਏ, ਹੋਰ ਸਿੱਕੇ ਜਿਵੇਂ ਕਾਪਰ ਦੇ ਆ ਗਏ, ਚਾਂਦੀ ਦੇ ਆ ਗਏ, ਇੱਦਾਂ ਸ਼ੁਰੂ ਕਰਨੇ।
ਹੂੰ ਜੀ।
ਫਿਰ ਮੈਨੂੰ ਇੱਕ ਕਲੈਕਸ਼ਨ ਦਾ ਸ਼ੌਂਕ ਲੱਗਿਆ ਵੀ ਮੈਂ ਯੂ ਐਨ ਸੀ ਕੋਇਨ ਇਕੱਠੇ ਕਰਾਂ।
ਹੂੰ
ਫਿਰ ਮੈਂ ਇੱਕ ਯੂ ਐਨ ਸੀ ਕੋਇਨ ਇਕੱਠੇ ਕੀਤੇ ਦੋ ਸੌ ਦਸ ਕੰਟਰੀਜ਼ ਦੇ, ਜਿਹੜੇ ਕਿ ਅੱਜ ਦਿਨ ਤੱਕ ਯੂਜ਼ ਨਹੀਂ ਹੋਏ, ਜਿਨ੍ਹਾਂ ਦੇ ਉੱਤੇ ਫਿੰਗਰ ਟੱਚ ਵੀ ਨਹੀਂ ਗਈ ਹੈਗੀ।
ਕਿਆ ਬਾਤ ਹੈ! ਹੂੰ
ਜਦੋਂ ਸਿੱਕਾ ਮੰਗਾਇਆ ਜਾਂਦਾ ਸੀਗਾ, ਉਸ ਤਰ੍ਹਾਂ ਹੀ ਉਹ ਅਸੀਂ ਸੰਭਾਲ ਕੇ ਰੱਖਿਆ।
ਹੂੰ
ਫਿਰ ਉਸ ਤੋਂ ਬਾਅਦ ਫਾਈਲਾਂ ਮੰਗਾਈਆਂ, ਉਹਨਾਂ ਨੂੰ ਫਾਈਲਾਂ 'ਚ ਲਗਾ ਕੇ ਰੱਖਿਆ ਗਿਆ।
ਹੂੰ
ਇੱਕ ਮੇਰੇ ਕੋਲ ਕਲੈਕਸ਼ਨ ਇਹ ਬਹੁਤ ਅੱਛੀ ਹੈ ਜੀ। ਇੱਕ ਮੇਰੇ ਕੋਲ ਉਣਾਹਠ ਕੰਟਰੀਆਂ ਦੀ ਇੱਕ ਸੌ ਪੰਜਾਹ ਨੋਟਸ ਨੇ ਜਿਹੜੇ ਵੀ ਉਹ ਕਲੈਕਸ਼ਨ ਬਹੁਤ ਵਧੀਆ ਜੀ ਆਪਣੇ ਕੋਲ, ਜਿਹਦੇ 'ਚ ਇੱਕ ਪੰਜ ਅਰਬ ਰੁਪਏ ਦਾ ਨੋਟ ਵੀ ਹੈ ਜੀ।
ਕਿਆ ਬਾਤ! ਜੀ ਜੀ।
ਹਾਂਜੀ, ਲੱਖ ਰੁਪਏ ਦੇ ਦਿਖਾ ਦਿੰਦੇ ਹਾਂ ਜੀ।
ਦਿਖਾਓਗੇ ਕਿੱਥੇ ਆ ਉਹ? ਜੀ ਬਿਲਕੁਲ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਸਾਰੇ ਜਿਹੜੇ ਕਲੈਕਸ਼ਨ ਰੱਖੀ ਹੋਈ ਹੈ। ਆ ਪੂਰੀ ਇੱਕ ਆਪਾਂ ਕਹਿ ਸਕਦੇ ਇੱਕ ਐਲਬਮ ਟਾਈਪ ਇਹਨਾਂ ਨੇ ਬਣਾਇਆ ਹੋਇਆ ਕਿ ਕਿੱਦਾਂ ਫਰੇਮਿੰਗ ਕਰਕੇ ਹਰ ਇੱਕ ਟਾਈਪ ਦੇ ਜਿਹੜੇ ਪੈਸੇ ਨੇ ਰੱਖੇ ਹੋਏ ਨੇ, ਦੋ ਸੌ ਦਸ ਕੰਟਰੀ ਦੇ ਰੱਖੇ ਹੋਏ ਨੇ।
ਦੋ ਸੌ ਦਸ ਕੰਟਰੀ ਦੇ ਸਿੱਕੇ ਨੇ ਜੀ ਇਹ ਜਿਹੜੇ ਤੁਹਾਨੂੰ ਦਿਖਾਏ, ਨੋਟ ਦਿਖਾਏ ਨੇ, ਇਹ ਫਿਫਟੀ ਫਿਫਟੀ ਨਾਈਨ ਕੰਟਰੀ ਨੇ ਜੀ ਅਤੇ ਵਨ ਫਿਫਟੀ ਨੋਟ ਨੇ ਜੀ।
ਜੀ। ਕਿਆ ਬਾਤ ਹੈ!
ਆਹ ਇੱਕ ਆਪਣੇ ਕੋਲ ਯੂਗੋਸਲਾਵੀਆ ਦਾ ਨੋਟ ਹੈ ਜਿਹੜਾ ਵਾ ਪੰਜ ਅਰਬ ਰੁਪਏ ਦਾ ਜੀ।
ਕਿਆ ਬਾਤ ਹੈ! ਸੋ ਤੁਸੀਂ ਦੇਖ ਸਕਦੇ ਹੋ।
ਇਸ ਤੋਂ ਇਲਾਵਾ ਪੰਜਾਹ ਹਜ਼ਾਰ, ਲੱਖ, ਵੀਹ ਹਜ਼ਾਰ, ਦੋ ਦਸ ਹਜ਼ਾਰ, ਇਸ 'ਤੇ ਕਈ ਨੋਟਾਂ ਦੀ ਕਲੈਕਸ਼ਨ ਇਹਦੇ ਵਿੱਚ ਨੇ।
ਅੱਛਾ, ਇਹ ਨੋਟ ਵਿੱਚ ਕੁਝ ਇੱਦਾਂ ਦੇ ਵੀ ਨੇ ਜਿਹੜੇ ਕਿ ਮਤਲਬ ਕਿ ਆਏ ਤਾਂ ਹੈਗੇ ਆ ਪਰ ਕਦੇ ਯੂਜ਼ ਨਹੀਂ ਕੀਤੇ ਗਏ।
ਇਹ ਸਾਰੇ ਯੂਜ਼ ਨੇ ਜੀ, ਇਹ ਸਾਰੇ ਯੂਜ਼ ਕੀਤੇ ਹੋਏ ਨੇ, ਜਿਹੜੇ ਨਹੀਂ ਯੂਜ਼ ਕੀਤੇ ਉਹ ਸਿੱਕੇ ਨੇ ਜੀ ਆਪਣੇ ਕੋਲੇ।
ਅੱਛਾ ਜੀ। ਜੀ। ਤੇ ਜਿਵੇਂ ਤੁਸੀਂ ਕਿਹਾ ਇੱਕ ਲੱਖ ਦਾ, ਇੱਕ ਲੱਖ ਵੀਹ ਹਜ਼ਾਰ ਦਾ ਵੀ ਕੁਛ ਇੱਦਾਂ ਦੇ ਵੀ ਨੋਟ ਨੇ, ਕੁਛ ਇੱਦਾਂ ਦੇ ਵੀ ਤੁਹਾਡੇ ਕੋਲ ਹੈਗੀ ਹੈ ਕਰੰਸੀ, ਉਸ ਨੂੰ ਮਤਲਬ ਕਿੱਦਾਂ ਤੁਸੀਂ ਮਤਲਬ ਕਲੈਕਟ ਕੀਤਾ ਸੀ?
ਹਾਂਜੀ ਹਾਂਜੀ। ਸਾਡੇ ਦੇਸ਼ ਦੀ ਸਿਰਫ ਨਾ ਛੱਬੀ ਕੰਟਰੀਆਂ ਹੀ ਚੱਲ ਸਕਦੀਆਂ ਨੇ, ਜਿਹੜੀਆਂ ਬਾਹਰ ਵਾਲੀਆਂ ਬਾਹਰਲੀਆਂ ਕੰਟਰੀਆਂ ਉਹ ਇੱਥੇ ਨਹੀਂ ਚੱਲਦੀਆਂ, ਉੱਥੇ ਜਾ ਕੇ ਹੀ ਸਾਨੂੰ ਨੋਟ ਨੂੰ ਚਲਾਉਣਾ ਪੈਂਦਾ ਜੀ।
ਜੀ। ਹੂੰ।
ਇਹ ਆਪਾਂ ਕ- ਮੇਰੇ ਕੋਲ ਕਲੈਕਟਰ ਹੈਗੇ ਨੇ ਕਿ ਕਲੈਕਟਰਾਂ ਤੋਂ ਪਰਚੇਜ ਕੀਤੇ ਜਾਂਦੇ ਨੇ ਜੀ।
ਅੱਛਾ, ਤੁਸੀਂ ਵੈਸੇ ਆਪ ਵੀ ਜ ਗਏ ਹੋ ਕ- ਕੋਈ ਕੰਟਰੀ ਵਗੈਰਾ ਦੇ ਵਿੱਚ ਜਿੱਥੇ ਜਾ ਕੇ ਤੁਸੀਂ ਮਤਲਬ ਕਿ ਇਕੱਠੇ?
ਆ ਮੈਂ ਦੋ ਤਿੰਨ ਕੰਟਰੀਆਂ ਦੇ ਵਿੱਚ ਗਿਆ ਜੀ।
ਅੱਛਾ, ਇਕੱਠੇ ਕਰਨ ਲਈ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਇਹ ਕਿਹੜੀ ਕੰਟਰੀ ਦਾ ਹੈ ਤੇ ਇਹ ਕੀ ਕਿੰਨੇ ਕੁ ਦਾ ਨੋਟ ਹੋਊਗਾ?
ਇਹ ਵੈਨਜ਼ੂਲਾ ਦਾ ਜੀ, ਦੋ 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 ਦਾ, ਦੋ ਦਾ, ਪੰਜ ਦਾ, ਦਸ, ਪੰਜ ਦਾ, ਦਸ ਦਾ, ਜੋ ਜੋ ਉਹਨਾਂ ਦੇ ਉੱਥੇ ਦੇ ਗਵਰਨਰ ਆਏ, ਦਸ ਦਾ, ਅੱਗੇ ਵੀਹ ਦਾ, ਪੰਜਾਹ ਦਾ, ਪੰਜਾਹ ਦਾ। ਇਹ ਪੂਰਾ ਸੈੱਟ ਹੈ ਜੀ ਕੰਪਲੀਟ।
ਪੂਰਾ ਸੈੱਟ ਹੈ ਮਤਲਬ।
ਸੌ ਦਾ, ਪੰਜ ਸੌ ਦਾ, ਹਜ਼ਾਰ ਦਾ,
ਕਿਆ ਬਾਤ ਹੈ।
ਦੋ ਹਜ਼ਾਰ ਦਾ, ਦਸ ਹਜ਼ਾਰ ਦਾ। ਇਹ ਵਨਜ਼ੂਲਾ ਕੰਪਨੀ ਦੇ ਕੰਟਰੀ ਦੇ ਨੇ ਜੀ।
ਇਹ ਵਨਜ਼ੂਲਾ ਦੇ ਨੇ, ਜਿੱਥੇ ਕਿ ਦਸ ਹਜ਼ਾਰ ਤੋਂ ਤੱਕ ਇਹਨਾਂ ਕੋਲ ਨੋਟਾਂ ਪਈਆਂ ਨੇ।
ਹਾਂਜੀ ਹਾਂਜੀ।
ਤੇ ਇਸ ਅ, ਅੱਜ ਦੇ ਟਾਈਮ ਦੇ ਵੀ ਤੁਸੀਂ ਮਤਲਬ ਕਲੈਕਟ ਕੀਤੇ ਹੋਏ ਨੇ?
ਅੱਜ ਦੇ ਟਾਈਮ ਇੰਡੀਅਨ ਕਰੰਸੀ ਬਹੁਤ ਇਕੱਠੀ ਕੀਤੀ ਹੈ ਜੀ।
ਜੀ।
ਇੰਡੀਅਨ ਕਰੰਸੀ ਦੇ ਵਿੱਚ ਵੀ ਮੈਂ ਸ- ਜਿਵੇਂ ਸੱਤ ਅੱਠ ਪੰਜ, ਸੱਤ ਅੱਠ ਛੇ, ਸੱਤ ਸੌ ਪਚਾਸੀ, ਸੱਤ ਸੌ ਛਿਆਸੀ, ਛੇ ਡਿਜੀਟਲ ਸੇਮ ਤਿੰਨ ਸੌ ਪੰਜਾਹ ਨੋਟਸ ਹੋਣਗੇ ਆਪਣੇ ਕੋਲੇ, ਤਿੰਨ ਸੌ ਪੰਜਾਹ ਨੋਟ ਜੀ।
ਮਤਲਬ ਸੱਤ ਸੌ ਤਿੰਨ ਸੌ ਤਿੰਨ ਸੌ ਪੰਜਾਹ ਨੋਟ ਨੇ ਤੁਹਾਡੇ ਕੋਲ, ਜੋ ਕਿ ਤੀ- ਅ, ਤ- ਸੱਤ ਸੌ ਪਚਾਸੀ ਤੇ ਸੱਤ ਸੌ ਛਿਆਸੀ ਵਾਲੇ ਨੇ।
ਹਾਂਜੀ, ਛੇ ਡਿਜੀਟਲ ਨੇ ਸੇਮ ਹੋਏਗੀ ਜੀ। ਹਾਂਜੀ, ਸੇਮ ਜੀ, ਸੇਮ।
ਸੇਮ ਬਿਲਕੁਲ। ਕਿਸ ਤਰੀਕੇ ਨਾਲ ਇਕੱਠੇ ਕਰਦੇ ਹੋ, ਕਿੰਨਾ ਟਾਈਮ ਲੱਗਦਾ? ਕਿਉਂਕਿ ਮੈਂ ਕਹਿੰਦੀ ਹਾਂ, ਇੱਕ ਨੋਟ ਸਾਡੇ ਕੋਲ ਸੱਤ ਸੌ ਛਿਆਸੀ ਦਾ, ਦੂਜਾ ਇਕੱਠਾ ਕਰਨ ਲਈ ਸੇਮ ਐਜ਼ it is ਮੈਨੂੰ ਲੱਗਦਾ ਕਾਫੀ ਟਾਈਮ ਲੱਗ ਜਾਂਦਾ ਹੋਣਾ।
ਇੱਕ ਨੋਟ ਇੱਕ ਪੂਰਾ ਬੰਡਲ ਨੋਟਾਂ ਦਾ ਜੀ, ਦਸ ਲੱਖ ਨੋਟਾਂ ਦੇ ਵਿੱਚੋਂ ਇੱਕ ਨੋਟ ਨਿਕਲਣਾ ਸੱਤ ਸੌ ਪਚਾਸੀ, ਸੱਤ ਸੌ ਛਿਆਸੀ।
ਜੀ।
ਜਿਹੜੇ ਸਾਢੇ ਤਿੰਨ ਸੌ ਨੋਟ ਨੇ, ਇਹ ਪੈਂਤੀ ਕਰੋੜ ਨੋਟਾਂ ਦੇ ਵਿੱਚੋਂ ਕੱਢੇ ਗਏ ਨੇ ਅਤੇ ਤਾਂ ਸਾਡੇ ਕੋਲ ਇਕੱਠੇ ਹੋਏ ਨੇ।
ਤੇ ਤੁਸੀਂ ਕਿੱਦਾਂ ਮਤਲਬ ਕਿ ਇਕੱਠੇ ਕੀਤੇ ਉਹਨਾਂ ਨੂੰ? ਮੈਂ- ਮਤਲਬ ਮੈਂ ਕਹਿੰਦੀ ਹਾਂ ਪੂਰੀ ਆਡੀਅੰਸ ਜਾਣਨ ਲਈ ਬਹੁਤ ਜ਼ਿਆਦਾ ਮਤਲਬ ਕਿ ਅ, ਉਤਸ਼ਾਹਿਤ ਹੈ ਕਿ ਕਿੱਦਾਂ ਤੁਸੀਂ ਮਤਲਬ ਉਹਨਾਂ ਨੂੰ ਕਲੈਕਟ ਕੀਤਾ, ਕਿੱਦਾਂ ਮਤਲਬ ਕਿ ਇਕੱਠੇ ਕੀਤੇ, ਕਿਸ ਤਰੀਕੇ ਨਾਲ ਤੁਸੀਂ ਪੈਂਤੀ ਕਰੋੜ ਦੀ ਕਰੰਸੀ ਵਿੱਚੋਂ ਸੱਤ ਸੌ ਛਿਆਸੀ ਦਾ ਇੱਕ ਨੋਟ ਜਿਹੜਾ ਕੱਢਿਆ।
ਕਲੈਕਟਰਾਂ ਨੂੰ ਫੜ ਲਈਦਾ ਜੀ, ਕਲੈਕਟਰ ਸਾਨੂੰ ਇਕੱਠੇ ਕਰਕੇ ਦੇ ਜਾਂਦੇ ਨੇ ਜੀ, ਕਈ ਨੋਟਾਂ ਵਾਲੇ ਦੇ ਜਾਂਦੇ ਨੇ ਜੀ, ਕਈ ਬੈਂਕ ਵਾਲਿਆਂ ਨਾਲ ਕੰਟੈਕਟ ਕਰਨਾ ਪੈਂਦਾ ਜੀ, ਫਿਰ ਉੱਥੋਂ ਚੱਕੀ ਦੇ ਨੋਟ ਜੀ।
ਜੀ। ਕਿਆ ਬਾਤ ਹੈ, ਮਤਲਬ ਅਥਰਾ ਹੀ ਸ਼ੌਂਕ ਹੈ।
ਹਾਂਜੀ, ਇਹ ਵੱਖਰੇ ਸ਼ੌਕ ਨੇ ਜੀ।
ਅੱਛਾ, ਕਦੇ ਸੋਚਿਆ ਕਿ ਇਸ ਨੂੰ ਅੱਗੇ ਹੋਰ ਵਧਾਇਆ ਜਾਵੇ ਜਾਂ ਫਿਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ?
ਨਹੀਂ, ਅਸੀਂ ਪਹਿਲਾਂ ਵੈਸੇ ਕ ਬਹੁਤ ਸਕੂਲਾਂ ਕਾਲਜਾਂ ਦੇ ਵਿੱਚ ਜਾਂ ਵੱਡੇ ਵੱਡੇ ਗੁਰਦੁਆਰਾ ਸਾਹਿਬ 'ਚ ਅਸੀਂ ਐਗਜੀਬਿਸ਼ਨ ਲਗਾ ਚੁੱਕੇ ਹਾਂ, ਜਿਹਦੇ 'ਚ ਧਾਰਮਿਕ ਪੋਥੀਆਂ ਵੀ ਲਗਾਉਂਦੇ ਹਾਂ।
ਜੀ।
ਬਟ ਇਹ ਜਿਹੜੀ ਐਗਜੀਬਿਸ਼ਨ ਲਗਾ ਲਗਾਉਂਦੇ ਹਾਂ, ਇਹ ਸਿਰਫ ਇਸ ਲਈ ਲਾਉਂਦੇ ਹਾਂ ਬੱਚਿਆਂ ਨੂੰ ਥੋੜ੍ਹਾ ਜਿਹਾ ਨੌਲੇਜ ਦਿੱਤੀ ਜਾਵੇ।
ਜੀ।
ਪਰ ਹੁਣ ਸਾਡਾ ਇਹ ਸ਼ੌ ਮੇਰਾ ਜਿਹੜਾ ਆਪਣਾ ਸ਼ੌਕ ਹੈ, ਉਹਨਾਂ ਨੂੰ ਮੈਂ ਮਾਰ ਕੇ ਮੈਂ ਇਹਨੂੰ ਸਾਰੇ ਆਪਣਾ ਜਿੰਨਾ ਸੋ ਇਹਨੂੰ ਪੈਕਅਪ ਕਰਕੇ ਮੈਂ ਬਾਹਰ ਜਾਣ ਦੀ ਪ੍ਰੋਗਰਾਮ ਬਣਾ ਰਿਹਾ।
ਕਿਉਂ?
ਬਸ ਇਹ ਦੇਣਾ ਚਾਹੁੰਦਾ ਜੀ, ਕੋਈ ਕਈ ਵਾਰੀ ਟਰੈਜਡੀਆਂ ਹੋ ਜਾਂਦੀਆਂ ਨੇ ਜਿਨ੍ਹਾਂ ਕਰਕੇ ਬੰਦੇ ਦਾ ਮਨ ਥੋੜ੍ਹਾ ਜਿਹਾ ਉਖਲ ਜਾਂਦਾ ਜੀ।
ਤੁਹਾਡੇ ਨਾਲ ਕੋਈ ਕੀ ਇੱਦਾਂ ਦਾ ਮਤਲਬ ਕਿ ਹੋਇਆ ਕਿ ਤੁਸੀਂ ਤੁਹਾਡਾ ਮਨ ਹੀ ਇੱਧਰੋਂ ਦੂਰ ਹੋ ਗਿਆ, ਤੁਸੀਂ ਬਾਹਰ ਜਾਣਾ ਚਾਹੁੰਦੇ ਹੋ ਇਹਨਾਂ ਸਾਰਿਆਂ ਨੂੰ ਵੇਚ ਕੇ?
ਹਾਂਜੀ, ਬਸ ਇਸ ਤਰ੍ਹਾਂ ਹੀ ਕੁਛ ਕਈ ਗੱਲਾਂ ਨਹੀਂ ਦੱਸਣ ਲੈਂਦੀਆਂ ਜੀ।
ਜੀ।
ਹਾਂਜੀ ਹਾਂਜੀ।
ਤੇ ਤੁਹਾਡੇ ਕੋਲ ਮਤਲਬ ਮੁਗਲ ਕਾਲ ਦੇ ਵੀ ਤੁਹਾਡੇ ਕੋਲ ਸਿੱਕੇ ਨੇ?
ਹਾਂਜੀ, ਉਹ ਵੀ ਹੈਗੇ ਆ ਜੀ।
ਇੱਕ ਵਾਰੀ ਦਿਖਾਓਗੇ?
ਉਹ ਫਿਲਹਾਲ ਨਹੀਂ ਹੈ ਜੀ ਇਸ ਟਾਈਮ ਮੇਰੇ ਕੋਲ।
ਜੀ।
ਇਸ ਟਾਈਮ ਸਿਰਫ ਦੋ ਸੌ ਕੰਟਰੀਆਂ, ਦਸ ਕੰਟਰੀਆਂ ਦਿਖਾ ਸਕਦਾ ਤੁਹਾਨੂੰ, ਅਤੇ ਤੁਹਾਨੂੰ ਇੱਕ ਸੌ ਪੰਜਾਹ ਨੋਟ ਜਿਹੜੇ ਉਣਾਹਠ ਕੰਟਰੀਆਂ ਦੇ ਇਹ ਦਿਖਾ ਸਕਦਾ।
ਜੀ। ਤੇ ਦਸ ਕੰਟਰੀਆਂ ਦੇ ਵਿੱਚ ਕਿਹੜੀ ਕਿਹੜੀਆਂ ਕੰਟਰੀਆਂ ਦੇ ਨੇ, ਤੁਸੀਂ ਇੱਕ ਵਾਰੀ ਦੇਖੋ ਦੱਸੋਗੇ?
ਇਹ ਦੋ ਦਸ ਸੌ ਦਸ ਕੰਟਰੀਆਂ ਅਲੱਗ-ਅਲੱਗ ਡਿਫਰੈਂਟ ਨੇ ਜੀ।
ਹੂੰ।
ਸਾਰੀ ਤੁਹਾਨੂੰ ਡਿਟੇਲ ਵੀ ਮੈਂ ਭੇਜ ਸਕਦਾ ਜੀ।
ਤੇ ਇਹ ਲੱਖ ਦਾ ਆ?
ਹਾਂਜੀ, ਇੱਕ ਲੱਖ ਦਾ ਨੋਟ ਹੈ ਜੀ।
ਇੱਕ ਲੱਖ ਦਾ। ਇਹ ਕਿਹੜੀ ਕੰਟਰੀ ਦਾ ਹੈ?
ਜਿਮ ਮਿਲਦਾ ਜੀ।
ਜਰਮਨੀ ਦਾ।
ਹਾਂਜੀ ਹਾਂਜੀ।
ਤੇ ਕਿਸ ਤਰੀਕੇ ਨਾਲ ਸਰ, ਇੱਕ ਨਾ ਹੁੰਦਾ ਹੈ ਕਿ ਚਲੋ ਤੁਸੀਂ ਮਤਲਬ ਕਿ ਸਾਰੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਮਤਲਬ ਕਿ ਸੋਰਸਿਸ ਲਾ ਕੇ ਇਹ ਚੀਜ਼ਾਂ ਜਿਹੜੀਆਂ ਨੇ ਕਲੈਕਟ ਕੀਤੀਆਂ ਹੋਈਆਂ ਨੇ, ਪਰ ਅੱਜ ਕੱਲ੍ਹ ਆਪਣੀ ਆਪਣੀ ਪੀੜ੍ਹੀ ਦੀ ਆਪਾਂ ਗੱਲ ਕਰੀਏ, ਅੱਜ ਕੱਲ੍ਹ ਕਿੱਦਾਂ ਮਤਲਬ ਕਿ ਉਹ ਅਵੇਅਰ ਹੋਣਗੇ, ਕਿੱਦਾਂ ਉਹਨਾਂ ਨੂੰ ਆਪਣੇ ਇਤਿਹਾਸ ਦਾ ਪਤਾ ਲੱਗੂਗਾ, ਕਿਸ ਤਰੀਕੇ ਨਾਲ ਪਤਾ ਪਤਾ ਲੱਗੂਗਾ ਕਿ ਕਿਹੜੀ ਕੰਟਰੀ ਦੇ ਵਿੱਚ ਕਿਹੜਾ ਸਿੱਕਾ ਜਾਂ ਕਿਹੜਾ ਨੋਟ ਬਣਦਾ ਹੈ?
ਸਾਡੇ ਜਿਹੜੇ ਹੁਣ ਜਿਹੜੀ ਪਨੀਰੀ ਆ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਹੀ ਨਹੀਂ ਹੈ ਜੀ ਵੀ ਮੈਂ ਇਹ ਸਿੱਕਾ ਕਿਹੜੀ ਕੰਟਰੀ ਦਾ, ਕਿਹੜੀ ਦਾ ਨਹੀਂ।
ਹੂੰ ਹੂੰ
ਉਹਨਾਂ ਦਾ ਸਿਰਫ ਆਪਣਾ ਪੈਸਾ ਦੇਖ ਅਤੇ ਆਪਣਾ ਜਿਹੜਾ ਉਹਨਾਂ ਦਾ ਕੰਮ ਆ ਉਹ ਉਹਨਾਂ ਨੇ ਕਰਨਾ ਵਾ।
ਹੂੰ
ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਅਸੀਂ ਪ੍ਰਦਰਸ਼ਨੀਆਂ ਲਗਾਉਂਦੇ ਵੀ ਆ, ਉੱਥੇ ਕੋਈ ਧਿਆਨ ਥੋੜ੍ਹਾ ਦਿੰਦੇ ਨੇ, ਦੇਖ ਕੇ ਵਾਹ ਵਾਹ ਬੱਲੇ ਬੱਲੇ ਸਾਰੇ ਕਰਕੇ ਚੱਲੇ ਜਾਂਦੇ, ਬਾਕੀ ਕਿਸੇ ਦੇ ਕੋਈ ਦਿਮਾਗ 'ਚ ਗੱਲੇ।
ਹੂੰ ਹੂੰ ਮਤਲਬ ਕਦੇ ਕੁਝ ਇੱਦਾਂ ਦਾ ਨਹੀਂ ਹੋਇਆ ਕਿ ਤੁਸੀਂ ਐਗਜ਼ੀਬਿਸ਼ਨ ਲਾਈ ਹੋਵੇ, ਸਪੈਸ਼ਲੀ ਕੋਈ ਵੀ ਸਟੂਡੈਂਟਸ ਹੋਵੇ ਜਾਂ ਕੋਈ ਨੌਜਵਾਨ ਆਇਆ ਹੋਵੇ, ਤੁਹਾਡੇ ਨਾਲ ਬਹੁਤ ਜ਼ਿਆਦਾ ਅਟਰੈਕਸ਼ਨ ਨਾਲ ਗੱਲ ਕੀਤੀ ਹੋਵੇ ਕਿ ਹਾਂ ਇਹ ਸਿੱਕੇ ਕਿੱਧਰੋਂ ਲੈ ਕੇ ਆਏ ਹੋ, ਕਿਵੇਂ ਤੁਸੀਂ ਮਤਲਬ ਫਾਈਂਡ ਕੀਤੇ, ਕੁਝ ਇੱਦਾਂ ਦਾ ਕਦੇ ਨਹੀਂ ਹੋਇਆ?
ਕੋਈ ਲੱਖਾਂ 'ਚੋਂ ਇੱਕ ਅੱਧਾ ਬੰਦਾ ਇਸ ਤਰ੍ਹਾਂ।
ਬਸ।
ਕਈ ਹੈਗੇ ਨੇ ਕਲੈਕਟਰ ਜਿਹੜੇ ਆ ਕੇ ਪੁੱਛਦੇ ਨੇ, ਬੱਚੇ ਜਿਨ੍ਹਾਂ ਨੂੰ ਸ਼ੌਂਕ ਹੁੰਦਾ, ਜਿਨ੍ਹਾਂ ਦੇ ਮਾਂ ਬਾਪ ਕੋਲ ਥੋੜ੍ਹੇ ਪਏ ਹੁੰਦੇ ਨੇ, ਉਹ ਫਿਰ ਆ ਕੇ ਆਪਣੇ ਵੀ ਦਿਖਾਉਂਦੇ ਨੇ ਅਤੇ ਸਾਨੂੰ ਦੱਸਦੇ ਨੇ ਵੀ ਆਹ ਦੇਖੋ ਸਾਡੇ ਕੋਲ ਹੀ ਪਏ ਨੇ ਜੀ।
ਹੂੰ ਹੂੰ
ਬਸ ਉਹਨਾਂ ਨੂੰ ਸ਼ੌਂਕ ਹੁੰਦਾ ਜਿਨ੍ਹਾਂ ਦੇ ਮਾਂ ਬਾਪ ਨੇ ਪਹਿਲਾਂ ਮਾੜੇ ਮੋਟੇ ਇਕੱਠੇ ਕੀਤੇ ਹੁੰਦੇ ਨੇ, ਹੋਰ ਕਿਸੇ ਨੂੰ ਨਹੀਂ।
ਕਿਆ ਬਾਤ। ਤੇ ਤੁਹਾਡੇ ਮਤਲਬ ਕਿ ਇਹ ਇਕੱਲੇ ਦਾ ਸ਼ੌਂਕ ਆ ਕਿ ਤੁਹਾਡੇ ਮਤਲਬ ਪਰਿਵਾਰ ਦਾ ਵੀ ਸ਼ੌਂਕ ਹੈ ਸਿੱਕੇ ਇਸ ਤਰੀਕੇ ਨਾਲ ਇਕੱਠੇ ਕਰਨਾ?
ਮੇਰੇ ਬ੍ਰਦਰ ਦਾ ਵੀ ਸ਼ੌਂਕ ਹੈ ਜੀ।
ਕਿਆ ਬਾਤ ਹੈ। ਉਹਨਾਂ ਕੋਲ ਕਿੰਨੇ ਆ ਫਿਰ?
ਉਹਨਾਂ ਕੋਲ ਏਟੀ ਥਾਊਸੈਂਡ ਕੋਇਨ ਦੀ ਕਲੈਕਸ਼ਨ ਹੈ ਜੀ।
ਅੱਸੀ ਹਜ਼ਾਰ?
ਹਾਂਜੀ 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 ਹਾਂਜੀ।
ਅੱਸੀ ਹਜ਼ਾਰ ਉਹਨਾਂ ਨੇ ਇਕੱਠੇ ਕੀਤੇ ਆ?
ਮੈਂ ਸਿਰਫ ਪੈਂਹਠ ਸੌ 'ਤੇ ਟਿਕ ਗਿਆ ਸੀ। ਜਦੋਂ ਮੈਂ ਦੇਖਿਆ ਮੇਰੀ ਬ੍ਰਦਰ ਕੋਲ ਜ਼ਿਆਦਾ ਕਲੈਕਸ਼ਨ ਹੈ, ਮੈਂ ਉੱਥੇ ਹੀ ਸਟੋਪ ਲਾਤਾ, ਨਾ ਮੈਂ ਕੋਈ ਸਿੱਕਾ ਪਾਇਆ ਅਤੇ ਨਾ ਕੱਢਿਆ।
ਹਾਂ, ਕਿਆ ਬਾਤ ਹੈ। ਤੇ ਤੁਹਾਨੂੰ ਕਿੰਨਾ ਟਾਈਮ ਲੱਗ ਗਿਆ ਇਸ ਚੀਜ਼ਾਂ ਇਕੱਠੇ ਕਰਨ ਨੂੰ?
ਮੈਨੂੰ ਸਤਾਰਾਂ ਅਠਾਰਾਂ ਸਾਲ ਲੱਗੀ, ਬ੍ਰਦਰ ਮੇਰੇ ਨੂੰ ਬੱਤੀ ਤੇਤੀ ਸਾਲ ਹੋ ਗਏ ਜੀ ਇਕੱਠੇ ਕਰਦੇ।
ਬੱਤੀ ਤੈਂਤੀ ਸਾਲ ਹੋ ਗਏ। ਮਤਲਬ ਇਹ ਸ਼ੌਂਕ ਫਿਰ ਕਿਸ ਤਰੀਕੇ ਨਾਲ ਪਿਆ? ਮਤਲਬ ਇੱਕ ਇਹ ਤਾਂ ਮਤਲਬ ਬਹੁਤ ਯੂਨੀਕ ਸ਼ੌਂਕ ਆ, ਮਤਲਬ ਕਿਸ ਤਰੀਕੇ ਨਾਲ ਤੁਹਾਨੂੰ ਇਹ ਸ਼ੌਂਕ ਜਿਹੜਾ ਪਿਆ?
ਸ਼ੌਂਕ ਜੀ ਬਸ ਆਪਣੇ ਸ਼ੌਂਕ ਮਾਰ ਕੇ, ਜੋ ਸਾਨੂੰ ਸਕੂਲ ਟਾਈਮ ਖਰਚਾ ਮਿਲਦਾ ਸੀਗਾ ਉਹ ਇੱਧਰ ਉੱਧਰ ਕਰ ਦੇਣਾ, ਉਹਨਾਂ ਨਾਲ ਹੀ ਖਰੀਦੀ ਜਾਣੇ।
ਹੂੰ
ਜੇ ਅੱਜ ਐਸੇ ਕਲੈਕਸ਼ਨਾਂ ਦੇ ਉੱਤੇ ਇੰਨਾ ਪੈਸਾ ਨਾ ਲਾਇਆ ਹੁੰਦਾ, ਅੱਜ ਅਸੀਂ ਇੱਕ ਅੱਛੀ ਫੈਕਟਰੀ ਦੇ ਮਾਲਕ ਹੁੰਦੇ, ਸਾਡੇ ਕੋਲ ਪੰਜ ਸੱਤ ਸੌ ਬੰਦਾ ਕੰਮ ਕਰਦਾ ਹੁੰਦਾ।
ਹੂੰ ਕਿਆ ਬਾਤ ਹੈ।
ਬਟ ਅਸੀਂ ਉਹਨੂੰ ਨਾ ਕਰਕੇ ਅਸੀਂ ਸਿਰਫ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਚੀਜ਼ਾਂ ਇਕੱਠੀਆਂ ਕੀਤੀਆਂ।
ਹਾਂ ਜੀ।
ਪਰ ਸਾਨੂੰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਸਾਨੂੰ ਵੱਡੇ ਪੋਲੀਟਿਕਸ ਨੇ ਸਾਨੂੰ ਕੋਈ ਸਾਥ ਨਹੀਂ ਦਿੱਤਾ।
ਹੂੰ ਮਤਲਬ ਚਾਹੁੰਦੇ ਹੋ ਕਿ ਅਗਰ ਜੇ ਕੋਈ ਤੁਹਾਡੀ ਬਾਂਹ ਫੜੇ ਤਾਂ ਤੁਸੀਂ ਹੋਰ ਅੱਗੇ ਇਸ ਚੀਜ਼ ਚੀਜ਼ ਨੂੰ ਵਧਾਓਗੇ?
ਬਿਲਕੁਲ ਵਧਾਵਾਂਗੇ ਜੀ। ਪਰ ਹੁਣ ਕੁੱਲ ਮਿਲਾ ਕੇ ਤੁਹਾਨੂੰ ਦੱਸਦੀਏ, ਨਾਈਨਟੀ ਨਾਈਨ ਪਰਸੈਂਟ ਸਾਡਾ ਜਿਹੜਾ ਮਨ ਇਹ ਹੈ ਵੀ ਅਸੀਂ ਇੱਥੋਂ ਮੂਵ ਕਰਕੇ ਕੈਨੇਡਾ ਜਾਣਾ।
ਅੱਛਾ, ਜੇ ਆਪਾਂ ਇਹਨਾਂ ਦੀ ਗੱਲ ਕਰੀਏ ਹੈ ਨਾ, ਇਹਨਾਂ ਦੀ ਵੈਲਿਊ ਜਿਹੜੀ ਹੈ ਮੈਂ ਕਹਿੰਦੀ ਹਾਂ ਅਨਮੋਲ ਨੇ। ਇੱਦਾਂ ਦੇ ਮਤਲਬ ਕਿ ਜੇ ਆਪਾਂ ਇੱਕ ਸੱਤ ਸੌ ਛਿਆਸੀ ਦਾ ਵੀ ਕਿਸੇ ਤੋਂ ਨੋਟ ਲੈਂਦੇ ਹਾਂ ਜਾਂ ਫਿਰ ਕੋਈ ਵੀ ਚੀਜ਼ ਲੈਂਦੇ ਹਾਂ, ਉਹਦੀ ਡਬਲ ਵੈਲਿਊ ਪੈ ਜਾਂਦੀ ਹੈ। ਤੁਹਾਨੂੰ ਕੀ ਲੱਗਦਾ ਕਿ ਅੱਜ ਜਿਹੜੇ ਤੁਹਾਡੇ ਕੋਲ ਦੋ ਸੌ ਦਸ ਕੰਟਰੀਆਂ ਦੇ ਸਿੱਕੇ ਨੇ ਅਤੇ ਤੁਹਾਡੇ ਕੋਲ ਨੋਟਾਂ ਵੀ ਨੇ, ਕਿੰਨੇ ਕੁ ਇਹਨਾਂ ਦਾ ਮਤਲਬ ਕਿ ਆਪਾਂ ਕਹੀਏ ਪ੍ਰਾਈਜ਼ ਹੋ ਸਕਦਾ ਹੈ, ਕਿੰਨੇ ਕੁ ਤੁਸੀਂ ਮਤਲਬ ਕਿ ਚਾਹੁੰਦੇ ਹੋ ਕਿ ਮੇਰੀ ਜੇ ਵੈਲਿਊ ਪਵੇ ਤਾਂ ਇੰਨੇ ਦੇ ਵਿੱਚ ਪਵੇ?
ਇਹਨਾਂ ਦੀ ਕੋਈ ਐਮ ਆਰ ਪੀ ਤਾਂ ਲਿਖੀ ਨਹੀਂ ਹੁੰਦੀ ਜੀ, ਇਹ ਤਾਂ ਸਿਰਫ ਇੱਕ ਕਲੈਕਟਰ ਦੇ ਉੱਤੇ ਡਿਪੈਂਡ ਕਰਦਾ ਵਾ ਵੀ ਉਹ ਕੀ ਚਾਹੁੰਦਾ।
ਜੀ। ਹੂੰ
ਦੋ ਸੌ ਦਸ ਕੰਟਰੀਆਂ ਇਕੱਠੀਆਂ ਜਿਹਨੂੰ ਰ- ਪਲੇਟ 'ਚ ਰੱਖੀਆਂ ਰਖਾਈਆਂ ਮਿਲ ਜਾਣੀਆਂ ਨੇ, ਉਹਨੂੰ ਤਾਂ ਚਾਹੀਦਾ ਵੀ ਇਹੋ ਜਿਹੀ ਕਲੈਕਟਰ ਮੈਨੂੰ ਇਕੱਠੀ ਮਿਲੇ।
ਹੂੰ ਹੂੰ
ਉਹ ਕਹੇਗਾ ਦੱਸੋ ਕਿੰਨੇ ਪੈਸੇ ਲੈਣੇ।
ਹੂੰ
ਹੁਣ ਜਿਸ ਤਰ੍ਹਾਂ ਜਿਹੜੀ ਦੋ ਸੌ ਦਸ ਕੰਟਰੀਆਂ, ਜੇਕਰ ਮੈਨੂੰ ਕੋਈ ਫਾਈਵ ਲੱਖ ਦੇਵੇ, ਮੈਂ ਸਾਰੀਆਂ ਦੇ ਦੇਵਾਂ, ਦੇ ਦਾਂਗਾ ਜੀ।
ਸਾਰੇ ਦੇ ਦਿਓ। ਕਿਆ ਬਾਤ ਹੈ! ਤੇ ਮਤਲਬ ਇੱਕ ਮਤਲਬ ਕਿ ਸੋਚਿਆ ਕਿ ਕਦੇ ਚੀਜ਼ ਸੋਚੀ ਹੋਵੇ, ਚਲੋ ਹੁਣ ਤਾਂ ਤੁਹਾ- ਤੁਸੀਂ ਨਹੀਂ ਸ਼ੇਅਰ ਕਰਨਾ ਚਾਹੁੰਦੇ ਵੀ ਤੁਹਾਡੇ ਨਾਲ ਕੀ ਇੰਸੀਡੈਂਸ ਹੋਇਆ ਕਿ ਤਾਂ ਕਰਕੇ ਤੁਹਾਡਾ ਮਨ ਹਟ ਗਿਆ, ਪਰ ਕਦੇ ਸੋਚਿਆ ਸੀ ਕਿ ਹਾਂ ਇੱਕ ਰੂਮ ਦੇ ਵਿੱਚ ਜਾਂ ਫਿਰ ਇੱਕ ਹਾਲ ਦੇ ਵਿੱਚ ਇਹਨਾਂ ਨੂੰ ਡੈਕੋਰੇਟ ਕਰਕੇ ਇਹਨਾਂ ਦੀ ਹਿਸਟਰੀ ਲਿਖਾਂ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਜਾਂ ਫਿਰ ਜਿਹੜੇ ਸਾਡੇ ਵੱਡੇ ਵਡੇਰੇ ਨੇ ਉਹਨਾਂ ਨੂੰ ਆ ਕੇ ਸਮਝ ਲੱਗੇ, ਪਤਾ ਲੱਗੇ ਕਿ ਹਾਂ ਇਸ ਸਿੱਕੇ ਦੀ ਕਿੱਦਾਂ ਖੋਜ ਹੋਈ ਸੀ, ਕਿੱਦਾਂ ਬਣਿਆ ਸੀ, ਕਿੱਦਾਂ ਆਪਣੇ ਲਾਈਫ ਦੇ ਵਿੱਚ ਜਿਹੜੇ ਪੈਸੇ ਨੇ ਉਹ ਕਿੰਨੇ ਕੁ ਇੰਪੋਰਟੈਂਟ ਨੇ?
ਵਿਚਾਰ ਪਹਿਲਾਂ ਇਹੀ ਸੀਗੀ ਜੀ, ਬਟ ਜਦੋਂ ਆਹ ਤੁਹਾਨੂੰ ਦੱਸਿਆ ਜੀ ਟ੍ਰੈਜਡੀ ਤੋਂ ਬਾਅਦ ਫਿਰ ਆਪਣਾ ਮਨ ਬਿਲਕੁਲ ਹੀ, ਪਹਿਲਾਂ ਇਕੱਠੇ ਇਸੇ ਲਈ ਕਰ ਰਹੇ ਸੀ।
ਹੂੰ
ਇਸ ਤੋਂ ਇਲਾਵਾ ਹੋਰ ਬਹੁਤ ਕਲੈਕਸ਼ਨ ਨੇ, ਇਹ ਛੋਟੀਆਂ ਕਲੈਕਸ਼ਨਾਂ ਨੇ ਸਾਡੇ ਲਈ, ਸਾਡੇ ਲਈ ਕੋਈ ਅਹਿਮੀਅਤ ਨਹੀਂ ਰੱਖਦੀਆਂ।
ਹੂੰ ਹੂੰ
ਜੇ ਆਪਾਂ ਪੰਜ ਸੱਤ ਦਿਨ ਬਗੈਰ ਖਾਧੇ ਪੀਤੇ ਬੈਠੇ ਰਹੇ, ਸਾਡੀ ਭੁੱਖ ਮਿਟ ਜਾਏਗੀ, ਸਾਡੇ ਸਮਾਨ ਨਹੀਂ ਮੁੱਕਣਗੇ।
ਹੂੰ ਹੂੰ
ਇੰਨਾ ਕੁ ਸਮਾਨ ਪਿਆ ਬਾਬਾ ਜੀ ਕੋਲ।
ਬਿਲਕੁਲ। ਕਿਆ ਬਾਤ ਹੈ, ਕਿਆ ਬਾਤ! ਲੱਗਦਾ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਸ ਚੀਜ਼ਾਂ ਇਹਨਾਂ ਚੀਜ਼ਾਂ ਬਾਰੇ ਅਵੇਅਰ ਹੋਣ ਦੀ ਲੋੜ ਹੈ?
ਲੋੜ ਤਾਂ ਹੈ ਜੀ ਉਹਨਾਂ ਨੂੰ, ਬਟ ਬੱਚੇ ਇੰਟਰਸਟਡ ਨਹੀਂ ਹੁੰਦੇ ਜੀ, ਇੰਟਰਸਟ ਨਹੀਂ ਲੈਂਦੇ ਇਹਦੇ 'ਚ।
ਬ- ਹੂੰ ਤੇ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਬੱਚੇ ਇੰਟਰਸਟ ਕਿਉਂ ਨਹੀਂ ਲੈ ਰਹੇ, ਕਾਰਨ ਕੀ ਹੋ ਸਕਦਾ ਹੈ?
ਡਿਜੀਟਲ ਮੂਵ ਇਹਦੇ ਕਰਕੇ ਉਹ ਧਿਆਨ ਹੀ ਨਹੀਂ ਹੈ ਉਹਨਾਂ ਦਾ ਇਹਨਾਂ ਚੀਜ਼ਾਂ 'ਚ।
ਪਰ ਅੱਜ ਦੇ ਟਾਈਮ ਤੇ ਆਪਾਂ ਗੱਲ ਕਰੀਏ ਪੈਸਿਆਂ ਦੀ, ਪੈਸਿਆਂ ਦੀ ਸਾਡੇ ਜੀਵਨ ਦੇ ਵਿੱਚ ਇੰਨੀ ਜ਼ਿਆਦਾ ਵੈਲਿਊ ਹੈ। ਆਪਾਂ ਨਾਰਮਲੀ ਜੇ ਆਪਾਂ ਘਰੋਂ ਬਾਹਰ ਵੀ ਨਿਕਲਦੇ ਤਾਂ ਆਪਣੀ ਜੇਬੀ ਦੇ ਵਿੱਚ ਪੈਸੇ ਲੈ ਕੇ ਹੀ ਜਾਂਦੇ ਹਾਂ ਵੀ ਹਾਂ ਕੱਲ੍ਹ ਨੂੰ ਸਾਨੂੰ ਜਾਂ ਆਪਾਂ ਬਾਹਰ ਜਾ ਰਹੇ ਸਾਨੂੰ ਕੋਈ ਕੰਮ ਨਾ ਪੈ ਜਾਵੇ। ਪਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਉਹਨਾਂ ਨੂੰ ਵੈਲਿਊ ਨਹੀਂ ਹੈਗੀ?
ਨਹੀਂ, ਵੈਲਿਊ ਹੁੰਦੀ ਤਾਂ ਉਹ ਸਾਡੇ ਨਾਲ ਬਾਂਹ ਨਾਲ ਬਾਂਹ ਲਾ ਕੇ ਖੜ੍ਹਦੇ ਨਾ।
ਹੂੰ
ਬੱਚਿਆਂ ਨੂੰ ਤਾਂ ਸਿਰਫ ਇਹ ਹੁੰਦਾ ਵਾ ਬਸ ਸਾਡੀ ਜਿਹੜੇ ਕਿੰਨੇ ਪੈਸੇ ਨੇ, ਆਪਾਂ ਸ਼ਾਮੀ ਮੂਵੀ ਦੇਖਣ ਜਾਣਾ ਜਾਂ ਅਸੀਂ ਕੁਛ ਖਾ ਲਿਆ ਪੀ ਲਿਆ, ਬਸ ਆਹ ਹੁੰਦਾ ਜੀ।
ਕਿੰਨੇ ਅਹ, ਮਤਲਬ ਕਿੰਨੀ ਸਿਟੀਜ਼ ਦੇ ਵਿੱਚ ਤੁਸੀਂ ਐਗਜ਼ੀਬਿਸ਼ਨ ਜਿਹੜੀ ਹੈ ਲਾ ਚੁੱਕੇ ਹੋ?
ਲਗਭਗ ਦੋ ਸੌ ਪੰਤਾਲੀ ਅਸੀਂ ਹੁਣ ਤੱਕ ਐਡਮਿਸ਼ਨ ਲਗਾ ਚੁੱਕੇ ਹਾਂ। ਹਾਂਜੀ ਹਾਂਜੀ ਹਾਂਜੀ।
ਐਗਜ਼ੀਬਿਸ਼ਨ ਲਾ ਚੁੱਕੇ ਹੋ, ਪਰ ਹਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ ਕਿਸੇ ਵੀ ਚੀਜ਼ ਦਾ, ਕੋਈ ਮਤਲਬ ਕਿ ਫਾਇਦਾ ਆਪਾਂ ਕਹਿ ਸਕਦੇ ਜਾਂ ਫਿਰ ਬੰਦਾ ਦੇਖ ਕੇ ਵੀ ਹਾਂ ਇੰਨੀ ਐਗਜ਼ੀਬਿਸ਼ਨ ਲਾਈਆਂ ਨੇ, ਉਸ ਚੀਜ਼ ਦਾ ਮਤਲਬ ਕਿ ਤੁਹਾਨੂੰ ਲਾਭ ਨਹੀਂ ਹੋਇਆ?
ਨਹੀਂ, ਵਾਹ ਵਾਹ ਬੜੀਆਂ ਕਰਨ ਵਾਲੇ ਆ, ਕੈਨੇਡਾ ਤੋਂ ਆਏ, ਅਮਰੀਕਾ ਤੋਂ, ਇੰਗਲੈਂਡ ਤੋਂ ਆਏ, ਬਟ ਕਿਸੇ ਨੇ ਅੱਜ ਦਿਨ ਤੱਕ ਮਤਲਬ ਪੂਰਾ ਐਂ ਨਹੀਂ ਵੀ ਉਂਗਲ ਫੜ ਕੇ ਚੱਲੀਏ ਵੀ ਤੁਹਾਡਾ ਸਾਥ ਦੇ, ਚਲੋ ਅਸੀਂ ਕਰੀਏ।
ਹਾਂ ਹਾਂ ਹਾਂ, ਮਤਲਬ ਕਿ ਇੰਨਾ ਮਤਲਬ ਕਿ ਆਪਣੇ ਦੇਸ਼ ਲਈ ਇੰਨਾ ਚੀਜ਼ਾਂ ਕਰਨ ਤੋਂ ਬਾਅਦ ਵੀ ਕੋਈ ਵੀ ਮਤਲਬ ਤੁਸੀਂ ਕਹਿਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਕਿਸੇ ਨੇ ਵੀ ਨਾ ਤਾਂ ਬਾਂਹ ਫੜੀ ਹੈ, ਨਾ ਮਤਲਬ ਕਿ ਇੱਕ ਤਰੀਕੇ ਦੀ ਨਿਰਾਸ਼ਾ ਦਾ ਸਾਹਮਣਾ ਕਰਨਾ ਪੈਂਦਾ ਆ ਵੀ ਇੰਨੀ ਮਿਹਨਤ ਕੀਤੀ ਹੈ ਬਟ ਹਜੇ।
ਬਿਲਕੁਲ ਜੀ, ਹਾਂਜੀ ਹਾਂਜੀ। ਮਿਹਨਤ, ਹਾਂਜੀ, ਮਿਹਨਤ ਦਾ ਇੱਥੇ ਮੁੱਲ ਨਹੀਂ ਹੈ ਜੀ ਇੰਡੀਆ ਦੇ ਅੰਦਰ ਜੀ।
ਹੂੰ।
ਜੇ ਵੀ ਕੋਈ ਆਪਣੇ ਦੇਸ਼ ਲਈ ਕੁਛ ਕਰਨਾ ਚਾਹੁੰਦਾ, ਉਹਦਾ ਕੋਈ ਵੈਲਿਊ ਨਹੀਂ ਹੈਗੀ ਜੀ।
ਅੱਛਾ, ਤੁਹਾਨੂੰ ਲੱਗਦਾ ਜੇ ਤੁਸੀਂ ਕਿਸੇ ਬਾਹਰਲੀ ਕੰਟਰੀ ਦੇ ਵਿੱਚ ਜਾਓਗੇ ਤੇ ਜਦੋਂ ਇਹ ਤੁਸੀਂ ਇਹਨਾਂ ਸਿੱਕਿਆਂ ਦੀ ਜੇ ਇਹਨਾਂ ਦੇ ਨੋਟਾਂ ਦੇ ਜਿਹੜੇ ਨੇ ਕਰੰਸੀ ਨੇ ਇਹਨਾਂ ਦੀ ਐਗਜ਼ੀਬਿਸ਼ਨ ਲਾਉਂਗੇ, ਵੈਲਿਊ ਪਊਗੀ?
ਬਿਲਕੁਲ ਪਏਗੀ ਜੀ। ਉਹ ਲੋਕ ਸ਼ੌਕੀਨ ਨੇ ਜੀ।
ਤੁਸੀਂ ਕਦੇ ਸੋਚਿਆ ਕਦੇ ਸੋਚਿਆ ਮਤਲਬ ਹਾਂ ਵੈਲਿਊ ਕਿਉਂ ਪੈਣੀ ਹੈ ਉੱਧਰ?
ਉੱਧਰ ਲੋਕ ਸ਼ੌਕੀਨ ਨੇ, ਉਹਨਾਂ ਉਹ ਕਹਿੰਦੇ ਵੀ ਸਾਨੂੰ ਇੰਨੀ ਚੀਜ਼ ਵਧੀਆ ਇਕੱਠੀ ਮਿਲ ਰਹੀ ਹੈ, ਇੱਕ ਇੰਡੀਆ ਦਾ ਸਾਡੇ ਕੋਲ ਆ ਰਿਹਾ ਵਾ, ਇੱਕ ਬੰਦਾ ਸਾਨੂੰ ਦੇ ਰਿਹਾ, ਸਮਾਨ ਦੇ ਰਿਹਾ।
ਹੂੰ
ਉਹਨਾਂ ਨੂੰ ਇਹ ਪੈਸੇ ਦੀ ਬਹੁਤ ਉਹ ਕਦਰ ਹੈ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਵੈਲਿਊ ਹੈ।
ਹੂੰ ਹੂੰ ਮਤਲਬ ਆਪਣੇ ਇੰਡੀਅਨਸ ਨੂੰ ਹੈ ਜੀ, ਤਾਂ ਹੀ ਕਹਿੰਦੇ ਪਿੱਛੇ ਹੈ ਇੰਡੀਅਨਸ।
ਆਪਣੇ ਇੰਡੀਆ ਨੂੰ ਨਹੀਂ ਹੈ ਜੀ। ਹਾਂਜੀ ਹਾਂਜੀ।
ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਨਹੀਂ, ਮੈਸੇਜ ਬਸ ਇਹੀ ਹੈ ਜੀ, ਅਗਰ ਕਿਸੇ ਨੇ ਕੋਈ ਪਰਚੇਜ਼ ਕਰਨੀ ਹੋਵੇ ਤਾਂ ਮੈਂ ਸੇਲ ਕਰਨੀ ਚਾਹੁੰਦਾ ਜੀ, ਤੁਸੀਂ ਇਹਨੂੰ ਲੈ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕਲੈਕਸ਼ਨਸ ਬਹੁਤ ਪਈਆਂ ਆਪਣੇ ਕੋਲ, ਉਹ ਵੀ ਦੇਖ ਸਕਦੇ ਹੋ ਤੁਸੀਂ।
ਤੇ ਹੋਰ ਕੋਈ ਤੁਹਾਡੇ ਕੋਲ ਸਿੱਕਾ ਹੈਗਾ ਕਿ ਹਾਂ ਜਿਹੜਾ ਕਿ ਤੁਸੀਂ ਆਡੀਅੰਸ ਨੂੰ ਦਿਖਾਉਣਾ ਚਾਹੋਗੇ?
ਜਿਸ ਤਰ੍ਹਾਂ ਉਹਨਾਂ ਆ ਗਿਆ ਜੀ ਟੇਲ ਆਫ ਮੈਨ ਦਾ, ਇਹ ਰਾਣੀ ਦੇ ਸਾਡੇ ਕੋਲ ਤੀਹ ਤੋਂ ਪੈਂਤੀ ਸਿੱਕੇ ਹੋਣਗੇ ਜੀ।
ਜੀ। ਜੀ।
ਜਿਸ ਜਿਸ ਕੰਟਰੀ ਤੋਂ ਇਹਨੇ ਰਾਜ ਕੀਤਾ, ਉਸ ਕੰਟਰੀ ਤੋਂ ਇਹਨੇ ਆਪਣਾ ਸਿੱਕਾ ਕੱਢਿਆ, ਉਹ ਸਾਰੇ ਆਪਣੇ ਕੋਲ ਹੋਣਗੇ।
ਕਿਹੜੀ ਈਅਰ ਦੇ ਵਿੱਚ ਇਹ ਸਿੱਕਾ ਆਇਆ ਸੀਗਾ?
ਇਹ ਉੱਨੀ ਸੌ ਚੁਰਾਸੀ ਦੇ।
ਉੱਨੀ ਸੌ ਚੁਰਾਸੀ ਦੇ ਵਿੱਚ ਇਹ ਸਿੱਕਾ ਆਇਆ ਸੀਗਾ। ਕਿਹੜੀ ਰਾਣੀ ਹੈ ਇਹ?
ਹਾਂਜੀ ਹਾਂਜੀ। ਪਿੱਛੇ ਡੈਥ ਹੋ ਗਈ ਜੀ ਇਹਨਾਂ ਦੀ ਚਾਰ ਪੰਜ ਪੰਜ ਕੁ ਸਾਲ ਪਹਿਲਾਂ।
ਹੂੰ। ਸੋ ਇਹਨਾਂ ਕੋਲ ਇਹਦੇ ਵੀ ਪੈਂਤੀ ਸਿੱਕੇ ਨੇ, ਸੇਮ ਹੀ ਇਹੀ ਈਅਰ ਦੇ ਆ?
ਹਾਂ, ਨਹੀਂ ਨਹੀਂ ਨਹੀਂ, ਅਲੱਗ ਅਲੱਗ ਈਅਰ ਅਲੱਗ ਅਲੱਗ ਹੋਏਗਾ ਜੀ, ਕਿਉਂਕਿ ਅਲੱਗ ਅਲੱਗ ਟਾਈਮ 'ਤੇ ਜਿੱਥੇ ਜਿੱਥੇ ਰਾਜ ਕੀਤਾ, ਇੱਕੋ ਟਾਈਮ 'ਤੇ ਨਹੀਂ ਨਾ ਸਾਰੇ ਦੇਸ਼ਾਂ 'ਚ ਰਾਜ ਕਰ ਸਕਦੇ, ਇਸ ਲਈ ਅਲੱਗ ਅਲੱਗ ਸਿੱਕੇ ਨੇ ਉਹਨਾਂ ਦੇ।
ਹਾਂ। ਜੀ ਜੀ। ਜੀ ਜੀ। ਸੋ ਇਸ ਤੋਂ ਇਲਾਵਾ ਹੋਰ ਕੋਈ ਸਿੱਕਾ ਕਿ ਹਾਂ ਜਿਹਨੂੰ ਦੇਖ ਕੇ ਤੁਸੀਂ ਤੁਹਾਨੂੰ ਲੱਗਿਆ ਹੋਵੇ ਮੈਂ ਇਹਦੇ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਅੱਗੇ ਵਧਿਆ ਤੇ ਇਹ ਸਿੱਕਾ ਮਤਲਬ ਕਿ ਮੈਨੂੰ ਲੱਗ ਰਿਹਾ ਸੀ ਇਸ ਸਿੱਕੇ ਤੋਂ ਉਮੀਦ ਸੀਗੀ, ਬਟ ਕਿਤੇ ਨਾ ਕਿਤੇ ਉਹ ਵੀ ਨਾਕਾਮਯਾਬ ਹੀ ਰਿਹਾ?
ਉਹ ਸਿੱਕੇ ਅਲੱਗ ਰੱਖੇ ਹੋਏ ਨੇ ਜੀ, ਜਿਹੜੇ ਤੁਸੀਂ- ਸਾਡੇ ਕੋਲ ਇੰਪੋਰਟਡ ਨੇ ਨਾ ਸਿੱਕੇ, ਵਧੀਆ ਸਿੱਕੇ ਨੇ ਜਿਹੜੇ, ਜਿਸ ਤਰ੍ਹਾਂ ਹੁਣ ਮਹਾਰਾਜਾ ਦਲੀਪ ਸਿੰਘ ਦਾ ਸਿੱਕਾ, ਉਹ ਦੁਨੀਆ 'ਚ ਇੱਕੋ ਹੀ ਸਿੱਕਾ ਉਹ ਆਪਣੇ ਕੋਲੇ ਪਿਆ ਵਾ।
ਹੂੰ ਹੂੰ। ਕਿਆ ਬਾਤ ਹੈ।
ਹੁਣ ਸਾਰੇ ਕਹਿੰਦੇ ਨੇ ਵੀ ਇੰਡੀਆ ਜਿਹੜੇ ਸਿੱਖਾਂ ਨੇ ਰਾਜ ਸਿਰਫ ਦਿੱਲੀ ਦਾ ਕੀਤਾ। ਮੇਰੇ ਕੋਲ ਜੈਪੁਰ ਤੋਂ ਵੀ ਸਿੱਖਾਂ ਦਾ ਸਿੱਕਾ ਹੈਗਾ ਵਾ, ਉਹ ਸਿੰਗਲ ਬਣਿਆ ਸਿੱਕਾ, ਉਹ ਮੇਰੇ ਕੋਲ ਹੈਗਾ ਜੀ।
ਹੂੰ ਹੂੰ
ਇਸ ਤਰ੍ਹਾਂ ਬਹੁਤ ਸਿੱਕੇ ਹੈਗੇ ਨੇ ਜਿਹੜੇ ਆਪਣੇ ਕੋਲ ਪਏ ਨੇ।
ਹੂੰ
ਬਟ ਇਹ ਤਾਂ ਇੱਕ ਦੋ ਸੌ ਦਸ ਦੀ ਯੂ ਐਨ ਸੀ ਕੋਇਨ ਨੇ, ਜਿਵੇਂ ਦਸ ਪੈਸੇ, ਵੀਹ ਪੈਸੇ, ਪੰਜਾਹ ਪੈਸੇ, ਪੈਨੀ, ਇਹ ਇਸ ਤਰ੍ਹਾਂ ਨੇ।
ਹੂੰ ਹੂੰ। ਸੋ ਇਹਨਾਂ ਕੋਲ ਜਿਹੜੇ ਅੱਜ ਦੇ ਦਸ ਤੇ ਵੀਹ ਰੁਪਏ ਦੇ ਤੁਸੀਂ ਨੋਟ ਹੈ, ਇਹ ਵੀ ਇਹਨਾਂ ਕੋਲ ਹੈਗੇ ਨੇ। ਤੁਸੀਂ ਪਹਿਲਾਂ ਇਹਨਾਂ ਦਾ ਨੰਬਰ ਦੇਖ ਲਓ, ਸੱਤ ਅੱਠ ਪੰਜ ਸੱਤ ਅੱਠ ਛੇ, ਮੈਂ ਯਾਨੀ ਕਿ ਸੱਤ ਸੌ ਪਚਾਸੀ ਤੇ ਸੱਤ ਸੌ ਛਿਆਸੀ। ਇਹ ਇਕੱਲੇ ਇੱਕ ਨਹੀਂ ਹੈਗੇ, ਇਹ ਜਿੰਨੇ ਵੀ ਤੁਸੀਂ ਆ ਦੇਖੋਗੇ ਨਾ, ਆ ਸਟਾਰਟਿੰਗ ਦੇ ਵਿੱਚ ਤੇ ਐਂਡਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰਿਆਂ ਦਾ ਸੇਮ ਹੀ ਨੰਬਰ ਹੈ। ਆ ਤੁਸੀਂ ਦੇਖ ਸਕਦੇ ਹੋ ਤੇ ਇਹ ਵੀ ਇਹੀ ਹੈ। ਸਰ, ਇਹ ਮਤਲਬ ਕਿ ਤੁਸੀਂ ਅਹ, ਕਿੰਨੇ ਟੋਟਲ ਨੋਟ ਨੇ ਇਹ ਵਾਲੇ?
ਇਹ ਤਿੰਨ ਸੌ ਪੰਜਾਹ ਨੋਟ ਨੇ ਜੀ ਟੋਟਲ, ਸੱਤ ਪੰਜ ਸੱਤ ਅੱਠ ਪੰਜ ਸੱਤ ਅੱਠ ਛੇ।
ਜੀ।
ਇਹ ਛੇ ਡਿਜਿਟ ਜਿਹੜੀ ਹੈ ਸੇਮ ਹੈ, ਇਹ ਸਾਢੇ ਤਿੰਨ ਸੌ ਨੋਟ ਟੋਟਲ ਹੈ ਜੀ।
ਹੂੰ। ਜੀ।
ਹਾਂਜੀ।
ਤੇ ਇਹ ਵੀਹ ਰੁਪਏ ਵਾਲੇ ਕਿੰਨੇ ਨੇ?
ਵੀਹ ਰੁਪਏ ਵਾਲੇ ਸਤਵੰਜਾ ਨੋਟ ਨੇ ਜੀ, ਜਿਹੜੇ ਆਹ ਹਰੇ ਵਾਲੇ ਨੇ।
ਜੀ। ਹੂੰ।
ਜਿਹੜੇ ਦੂਸਰੇ ਨੇ ਉਹ ਛੱਬੀ ਨੇ ਜੀ।
ਜੀ।
ਇਹ ਦੋ ਸੌ ਛਪੰਜਾ ਨੋਟ ਨੇ ਜੀ।
ਜੀ।
ਟੋਟਲ ਤਿੰਨ ਸੌ ਪੰਜਾਹ ਨੋਟ ਨੇ ਜੀ।
ਤਿੰਨ ਸੌ ਪੰਜਾਹ ਹੈ, ਕਿਆ ਬਾਤ ਹੈ।
ਹਾਂਜੀ ਹਾਂਜੀ।
ਤੇ ਨੰਬਰ ਸਾਰਿਆਂ ਦਾ ਸੇਮ ਹੀ ਹੈ?
ਨੰਬਰ ਸਾਰਿਆਂ ਸੇਮ ਹੋਏਗਾ ਜੀ। ਇਹ ਦਸ ਲੱਖ ਨੋਟਾਂ ਦੇ ਵਿੱਚੋਂ ਇੱਕ ਨੋਟ ਨਿਕਲਦਾ ਜੀ।
ਕਿਆ ਬਾਤ। ਹੂੰ।
ਇਹ ਸਾ ਪੈਂਤੀ ਕਰੋੜ ਨੋ ਨੋਟਾਂ ਦੇ ਵਿੱਚੋਂ ਇਹ ਨੋਟ ਨਿਕਲੇ ਹੋਏ ਨੇ।
ਸੋ ਗੱਲ ਕੀਤੀ ਜਾਵੇ ਸਿੱਕਿਆਂ ਦੀ ਤੇ ਨੋਟਾਂ ਦੀ, ਬਹੁਤ ਜ਼ਿਆਦਾ ਇਹਨਾਂ ਕੋਲ ਸਿੱਕੇ ਨੇ, ਬਹੁਤ ਜ਼ਿਆਦਾ ਇਹਨਾਂ ਕੋਲ ਕਰੰਸੀ ਹੈ, ਪਰ ਕਿਤੇ ਨਾ ਕਿਤੇ ਨਿਰਾਸ਼ਾ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ ਹੈ। ਕਿਹਾ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੋ ਸੌ ਦਸ ਬਾਰ ਐਗਜ਼ੀਬਿਸ਼ਨ ਲਾਉਣ ਦੇ ਬਾਵਜੂਦ ਵੀ ਨਾ ਤਾਂ ਕਿਸੇ ਨੇ ਮੇਰੀ ਬਾਂਹ ਫੜੀ ਹੈ, ਨਾ ਹੀ ਕਿਸੇ ਨੇ ਆਪਣਾ ਸਹਿਯੋਗ ਦਿੱਤਾ ਹੈ, ਤੇ ਮੈਂ ਹੁਣ ਜਿਹੜੀ ਹੈ ਇਹ ਚੀਜ਼ਾਂ ਮਤਲਬ ਕਿ ਖਤਮ ਕਰਕੇ ਹੁਣ ਮੈਂ ਬਾਹਰ ਸੈਟਲ ਹੋਣਾ ਚਾਹੁੰਦਾ, ਕਿਉਂਕਿ ਇੱਥੇ ਕਹਿੰਦੇ ਆ ਵੈਲਿਊ ਨਹੀਂ ਪੈ ਰਹੀ ਤੇ ਜੇ ਮੈਂ ਬਾਹਰ ਜਾਊਂਗਾ ਉੱਥੇ ਜ਼ਰੂਰ ਵੈਲਿਊ ਪਊਗੀ। ਜੇਕਰ ਤੁਸੀਂ ਤੁਹਾਨੂੰ ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਜੇਕਰ ਤੁਹਾਡੇ ਕੋਲ ਵੀ ਤੁਸੀਂ ਵੀ ਸ਼ੌਕੀਨ ਹੋ ਸਿੱਕੇ ਰੱਖਣ ਦੇ, ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.